ਇਹ ਬਾਈ ਇੱਕ ਖਾਸ ਤਰ੍ਹਾਂ ਦਾ ਸੂਟ ਤਿਆਰ ਕਰਵਾ ਕੇ ਪਹੁੰਚ ਗਿਆ ਖਨੌਰੀ ਅਤੇ ਇਸ ਸੂਟ ਦੀ ਖਾਸੀਅਤ ਦੱਸੀ ਬਾਈ ਨੇ। ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ ਕਿ ਬਾਈ ਕਿੱਡਾ ਵੱਡਾ ਜੁਗਾੜੀ ਸੂਟ ਪਾ ਕੇ ਪਹੁੰਚਿਆ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖਨੌਰੀ ਪਹੁੰਚਦੇ ਹਾਂ ਜਾਂ ਸ਼ੰਭੂ ਪਹੁੰਚਦੇ ਹਾਂ ਤਾਂ ਆਪਾਂ ਨੂੰ ਅੱਡ-ਅੱਡ ਤਰ੍ਹਾਂ ਦੇ ਲੋਕ ਇੱਥੇ ਨਵੇਂ-ਨਵੇਂ ਜੁਗਾੜਾਂ ਦੇ ਨਾਲ, ਨਵੀਆਂ-ਨਵੀਆਂ ਸਕੀਮਾਂ ਦੇ ਨਾਲ ਪਹੁੰਚੇ ਹੋਏ ਮਿਲਦੇ ਨੇ। ਇੱਥੇ ਵੀ ਸਾਨੂੰ ਇੱਕ ਇਹ ਬਾਈ ਮਿਲਿਆ, ਜਿਹੜਾ ਕਿ ਤੁਸੀਂ ਆਪਣੀ ਸਕਰੀਨ ਦੇ ਉੱਪਰ ਦੇਖ ਰਹੇ ਹੋ। ਇਹ ਬਾਈ ਵੀ ਖਿੱਚ ਦਾ ਕੇਂਦਰ ਬਣਿਆ ਹੋਇਆ ਸੀ, ਕਿਉਂਕਿ ਇਸ ਬਾਈ ਨੇ ਇੱਕ ਖਾਸ ਤਰ੍ਹਾਂ ਦਾ ਸੂਟ ਤਿਆਰ ਕਰਵਾਇਆ ਹੋਇਆ ਸੀ। ਬਾਈ ਕਹਿੰਦਾ ਐਸਾ ਸੂਟ ਹੈ ਜਿਸ ਨੂੰ ਪਾਉਣ ਤੋਂ ਬਾਅਦ ਕੋਈ ਬਾਈ ਦਿੱਕਤ ਹੀ ਨਹੀਂ ਰਹਿੰਦੀ, ਕੋਈ ਪਰੇਸ਼ਾਨੀ ਹੀ ਸਾਹਮਣੇ ਨਹੀਂ ਆਉਂਦੀ। ਬਾਈ ਨੇ ਕੀ ਕੀ ਦੱਸਿਆ ਇਸ ਸੂਟ ਬਾਰੇ, ਕੀ ਕੀ ਖਾਸੀਅਤ ਹੈ ਬਾਈ ਦੇ ਸੂਟ ਦੀ, ਆਓ ਤੁਹਾਨੂੰ ਸੁਣਾ ਦਿੰਦੇ ਹਾਂ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ। ਅਗਰ ਵੀਡੀਓ ਦੇਖ ਰਹੇ ਹੋ ਫੇਸਬੁੱਕ ਦੇ ਉੱਪਰ, ਪੇਜ ਨੂੰ ਫੋਲੋ ਕਰ ਲਿਓ। ਅਗਰ YouTube ਤੇ ਦੇਖ ਰਹੇ ਹੋ ਤਾਂ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ।
ਬਾਈ, ਆ ਕਿਵੇਂ ਸੂਟ ਜਿਹਾ ਪਾਇਆ ਤੂੰ ਤਾਂ?
ਬਾਈ, ਬੁਲਟ ਪ੍ਰੂਫ ਹੈ।
ਬੁਲਟ ਪ੍ਰੂਫ ਹੈ ਇਹ। ਇਹਦੇ ਫਾਇਦੇ ਕੀ ਕੀ ਨੇ ਮੇਰਾ ਭਾਈ? ਕਿਵੇਂ ਐਨ ਪੂਰਾ ਪੈਕ ਹੋਇਆ ਫਿਰਦਾ?
ਇਹਦੇ ਜੇ ਗੋਲੀ ਵੱਜੇ ਜਾਂ ਗੋਲਾ ਵੱਜੇ, ਕੋਈ ਚੱਕਰ ਨਹੀਂ।
ਸਹੀ ਦੱਸ ਮੇਰਾ ਭਰਾ।
ਸਹੀ ਹੈ।
ਅੱਛਾ, ਇਹ ਧੂੰਏਂ ਧਾਏਂ ਤੋਂ ਬਚਾਊਗਾ ਪੂਰਾ? ਕਿਹੜੀ ਕਿਵੇਂ ਉਰੇ ਇਨਫੈਕਸ਼ਨ ਜਿਹੀ ਫੈਲ ਰਹੀ ਹੈ, ਕਿਹੜੀ ਬਚਾਊਗਾ ਤੋਂ?
ਫੁੱਲ।
ਕਿਵੇਂ ਤੁਸੀਂ ਨੇ ਮੂੰਹ ਦੇ ਉੱਪਰ ਕੱਪੜਾ ਲਪੇਟਾ ਕਰੋ, ਚੱਲਦਾ ਉਧਰੋਂ, ਤਾਂ ਆਪਾਂ ਸਾਹ ਦੇਖਦੇ ਹਾਂ ਕਿ ਸਾਹ ਔਖਾ ਹੋਣ ਲੱਗਦਾ, ਰੁਮਾਲ ਬੰਨ੍ਹੀ ਹੁੰਦੀ, ਰੁਮਾਲ ਵੀ ਖੋਲ੍ਹਣੀ ਪੈਂਦੀ ਆ ਆਪਾਂ ਨੂੰ ਕਈ ਵਾਰੀ। ਤੇ ਕਿਵੇਂ ਠੀਕ ਰਹੂਗਾ ਇਹ ਪਰਨਾ ਪੂਰਾ ਕੱਸ ਕੇ ਲਪੇਟ ਰੱਖਿਆ ਤੁਸੀਂ ਨੇ?
ਹਾਂ ਬਾਈ, ਹਾਂ, ਠੀਕ ਰਹੂਗਾ।
ਠੀਕ ਆ, ਤੇ ਅੱਗੇ ਜਾਣਾ ਪੂਰਾ ਮਤਲਬ?
ਜਾਣਾ ਬਾਈ।
ਤਾਂ ਬਾਈ ਦੀ ਤਿਆਰੀ ਦੇਖ ਲਓ ਵੀਰੇ ਯਾਰ, ਕਿਵੇਂ ਬਾਈ ਤਿਆਰੀ ਕਰੀ ਫਿਰਦਾ। ਬਾਈ ਤਾਂ ਐਂ ਬਣਿਆ ਫਿਰਦਾ ਕਿਵੇਂ ਦੂਸਰੇ ਗ੍ਰਹਿ ਤੋਂ ਆਇਆ ਹੁੰਦਾ ਕਿਸੇ ਤੋਂ। ਤਾਂ ਬਾਈ ਕਹਿੰਦਾ ਸਿਰਾ ਲਾ ਦਾਂਗੇ ਐਨ ਓਕੇ ਰਿਪੋਰਟ ਗੱਲਬਾਤ ਕੱਲੀ ਦੇਖਦਾ ਬਾਈ, ਪੈਰ ਪੂਰ ਕੁਛ ਨਹੀਂ ਦਿਖ ਰਿਹਾ ਬਾਈ ਦਾ। ਦੇਖੋ।